ਵੀਡੀਓ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਾਖੀ ਭਾਈ ਮੁਗਲੂ ਜੀ ਦੀ। ਮਾਲਵੇ ਦਾ ਪਿੰਡ ਹੈ ਗੰਡੂਆਂ। ਇਸ ਪਿੰਡ ਦਾ ਇੱਕ ਸਿੱਖ ਹੋਇਆ ਹੈ ਭਾਈ ਮੁਗਲੂ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਜਦੋਂ ਉਹਨਾਂ ਨੇ ਅੰਮ੍ਰਿਤਸਰ ਦੀ ਪਹਿਲੀ ਜੰਗ ਮੁਗਲ ਹਕੂਮਤ ਵਿਰੁੱਧ ਲੜੀ, ਤਾਂ ਇਸ ਜੰਗ ਵਿੱਚ ਉਹਨਾਂ ਦੇ ਇੱਕ ਸਿੱਖ ਭਾਈ ਮੁਗਲੂ ਜੀ ਦੁਸ਼ਮਣਾਂ ਨਾਲ ਲੜਦਾ ਹੋਇਆ ਬੇਹੋਸ਼ ਹੋ ਕੇ ਡਿੱਗ ਪਿਆ। ਗੁਰੂ ਸਾਹਿਬ ਨੇ ਆਪ ਉਸ ਸਿੱਖ ਦਾ ਚਿਹਰਾ ਸਾਫ਼ ਕੀਤਾ ਅਤੇ ਉਸ ਦਾ ਸਿਰ ਆਪਣੀ ਗੋਦ ਵਿੱਚ ਰੱਖ ਕੇ ਉਸ ਦੇ ਮੂੰਹ ਵਿੱਚ ਜਲ ਪਾਇਆ। ਤਦ ਭਾਈ ਮੁਗਲੂ ਜੀ ਨੂੰ ਹੋਸ਼ ਆਈ। ਗੁਰੂ ਜੀ ਨੇ ਕਿਹਾ, ਭਾਈ ਮੁਗਲੂ, ਕੁਝ ਮੰਗ ਲਵੋ। ਭਾਈ ਮੁਗਲੂ ਕਹਿਣ ਲੱਗੇ, ਗੁਰੂ ਜੀ, ਜੇਕਰ ਇਹ ਮੇਰਾ ਆਖਰੀ ਵਕਤ ਹੈ ਤਾਂ ਤੁਹਾਡਾ ਕੋਟਨ ਕੋਟ ਸ਼ੁਕਰੀਆ, ਪਰ ਜੇ ਮੈਂ ਹਜੇ ਹੋਰ ਜੀਣਾ ਹੈ ਤਾਂ ਮੇਰੀ ਇਹੀ ਮੰਗ ਹੈ ਕਿ ਮੇਰੀ ਸਵਾਸ ਨੇ ਉਹ ਤੁਹਾਡੀ ਗੋਦ ਵਿੱਚ ਹੀ ਨਿਕਲਣ। ਗੁਰੂ ਸਾਹਿਬ ਨੇ ਬਚਨ ਕੀਤਾ, ਭਾਈ ਮੁਗਲੂ, ਤੁਸੀਂ ਤਾਂ ਅਜੇ ਹੋਰ ਜੀਣਾ ਹੈ, ਤੁਹਾਡੀ ਉਮਰ ਕਾਫੀ ਲੰਬੀ ਹੈ, ਤੁਸੀਂ ਅਜੇ ਸਿੱਖੀ ਦਾ ਪ੍ਰਚਾਰ ਕਰਨਾ ਹੈ, ਅਜੇ ਸਵਾਸ ਨਹੀਂ ਛੱਡਣੇ। ਭਾਈ ਮੁਗਲੂ ਜੀ ਕਹਿਣ ਲੱਗੇ, ਫਿਰ ਗੁਰੂ ਜੀ, ਮੇਰੀ ਆਖਰੀ ਇੱਛਾ ਇਹੀ
ਹੈ ਕਿ ਮੈਂ ਤੁਹਾਡੀ ਪਵਿੱਤਰ ਗੋਦ ਵਿੱਚ ਸਰੀਰ ਛੱਡਾਂ। ਤਦ ਗੁਰੂ ਸਾਹਿਬ ਨੇ ਕਿਹਾ, ਭਾਈ ਮੁਗਲੂ, ਅਸੀਂ ਤੇਤੋਂ ਪਹਿਲਾਂ ਚੋਲਾ ਤਿਆਗ ਦੇਣਾ ਹੈ। ਤਦ ਭਾਈ ਮੁਗਲੂ ਨੇ ਕਿਹਾ, ਗੁਰੂ ਜੀ, ਚੋਲਾ ਹੀ ਤਿਆਗਣਾ ਹੈ, ਜੋਤ ਤਾਂ ਇੱਥੇ ਹੀ ਰਹੇਗੀ। ਕਿਰਪਾ ਰੱਖਿਓ, ਮੇਰੇ ਆਖਰੀ ਸਾਹ ਤੁਹਾਡੀ ਪਵਿੱਤਰ ਗੋਦ ਵਿੱਚ ਹੋਣ। ਗੁਰੂ ਸਾਹਿਬ ਨੇ ਸਿੱਖ ਨੂੰ ਬਚਨ ਕੀਤਾ, ਭਾਈ ਮੁਗਲੂ, ਇਹ ਸਾਡਾ ਬਚਨ ਰਿਹਾ, ਤੂੰ ਜਿੱਥੇ ਵੀ ਹੋਵੇਂਗਾ, ਜਿੱਥੇ ਵੀ ਆਖਰੀ ਸਾਹ ਲਵੇਂਗਾ, ਤੇਰੇ ਸਾਹ ਗੁਰੂ ਨਾਨਕ ਦੀ ਗੋਦ ਵਿੱਚ ਨਿਕਲਣਗੇ। ਸਮਾਂ ਆਇਆ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਮਾਲਵੇ ਦੇ ਪਿੰਡਾਂ ਵਿੱਚ ਲੋਕਾਂ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਸਨ। ਭਾਈ ਮੁਗਲੂ ਨੂੰ ਜਦ ਆਪਣੇ ਆਖਰੀ ਸਾਹ ਪ੍ਰਤੀਤ ਹੋਏ ਤਾਂ ਭਾਈ ਸਾਹਿਬ ਨੇ ਪਿੰਡ ਦੇ ਲੋਕਾਂ ਨੂੰ ਦੱਸ ਦਿੱਤਾ ਕਿ ਸਵੇਰੇ ਅੰਮ੍ਰਿਤ ਵੇਲੇ ਉਹਨਾਂ ਨੇ ਸਰੀਰ ਤਿਆਗਣਾ ਹੈ ਅਤੇ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੇ ਪਿੰਡ ਆ ਰਹੇ ਹਨ। ਪਰ ਪਿੰਡ ਵਾਲਿਆਂ ਨੇ ਭਾਈ ਮੁਗਲੂ ਦੀ ਗੱਲ ਦਾ ਯਕੀਨ ਨਾ ਕੀਤਾ। ਭਾਈ ਸਾਹਿਬ ਨੇ ਆਪਣੇ ਪਰਿਵਾਰ ਨੂੰ ਵੀ ਕਹਿ ਦਿੱਤਾ ਕਿ ਅੱਜ ਘਰ ਦੇ ਦਰਵਾਜ਼ੇ ਬੰਦ ਨਾ ਕੀਤੇ ਜਾਣ, ਕਿਉਂਕਿ ਜਦੋਂ ਗੁਰੂ ਸਾਹਿਬ ਨੇ ਆਉਣਾ, ਘਰ ਦੇ ਦਰਵਾਜ਼ੇ ਖੁੱਲ੍ਹੇ ਹੋਣੇ ਚਾਹੀਦੇ ਹਨ। ਇਹ ਨਾ ਹੋਣ ਕਿ ਗੁਰੂ ਸਾਹਿਬ ਨੂੰ ਬਾਹਰ ਘਰ ਦੇ ਰੁਕਣਾ ਪਵੇ। ਭਾਈ ਸਾਹਿਬ ਦੇ ਪਰਿਵਾਰ ਨੇ ਇਸੇ ਤਰ੍ਹਾਂ ਕੀਤਾ, ਘਰ ਦੇ ਦਰਵਾਜ਼ੇ ਬੰਦ ਨਾ ਕੀਤੇ। ਸਵੇਰੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਸਿੱਖ ਦੇ ਘਰ ਆਣ ਪਹੁੰਚੇ। ਭਾਈ ਮੁਗਲੂ ਜੀ, ਅਸੀਂ ਤੁਹਾਡੇ ਨਾਲ ਕੀਤਾ ਵਾਅਦਾ ਪੂਰਾ ਕਰਨ ਆਏ ਹਾਂ। ਗੁਰੂ ਤੇਗ ਬਹਾਦਰ ਨੇ ਭਾਈ ਮੁਗਲੂ ਜੀ ਨੂੰ ਗਲ ਨਾਲ ਲਾ ਕੇ ਕਿਹਾ। ਗੁਰੂ ਸਾਹਿਬ ਘੋੜੇ ਤੋਂ ਉਤਰੇ ਅਤੇ ਭਾਈ ਮੁਗਲੂ ਨੂੰ ਆਪਣੀ ਗੋਦ ਵਿੱਚ ਲੈ ਲਿਆ।
ਗੁਰੂ ਸਾਹਿਬ ਨੇ ਭਾਈ ਮੁਗਲੂ ਦੇ ਸਿਰ 'ਤੇ ਹੱਥ ਰੱਖਿਆ ਅਤੇ ਕਿਹਾ, ਬੋਲੋ ਵਾਹਿਗੁਰੂ। ਭਾਈ ਮੁਗਲੂ ਜੀ ਨੇ ਕਿਹਾ ਵਾਹਿਗੁਰੂ ਅਤੇ ਆਪਣੇ ਸਵਾਸ ਤਿਆਗ ਦਿੱਤੇ। ਇਸ ਤਰ੍ਹਾਂ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪਿਆਰੇ ਸਿੱਖ ਭਾਈ ਮੁਗਲੂ ਨਾਲ ਜੋ ਬਚਨ ਕੀਤਾ ਸੀ, ਉਹ ਨੌਵੇਂ ਜਾਮੇ ਵਿੱਚ ਆ ਕੇ ਪੂਰਾ ਕੀਤਾ। ਭਾਈ ਮੁਗਲੂ ਜੀ ਨੇ ਗੁਰੂ ਸਾਹਿਬ ਦੀ ਪਵਿੱਤਰ ਗੋਦ ਵਿੱਚ ਆਪਣਾ ਸਰੀਰ ਤਿਆਗਿਆ ਅਤੇ ਗੁਰੂ ਸਾਹਿਬ ਨੇ ਭਾਈ ਸਾਹਿਬ ਦਾ ਸੰਸਕਾਰ ਕੀਤਾ, ਜਿਸ ਤਰ੍ਹਾਂ ਛੇਵੇਂ ਪਾਤਸ਼ਾਹ ਨੇ ਮਾਤਾ ਭਾਗਪਰੀ ਦਾ ਕੀਤਾ ਸੀ, ਬਾਬਾ ਬੁੱਢਾ ਜੀ ਦਾ ਕੀਤਾ ਸੀ। ਕਿਉਂਕਿ ਬਾਬਾ ਬੁੱਢਾ ਜੀ ਨੇ ਵੀ ਇਹੀ ਮੰਗ ਮੰਗੀ ਸੀ ਕਿ ਗੁਰੂ ਸਾਹਿਬ, ਮੇਰਾ ਸੰਸਕਾਰ ਸਰੀਰ ਦਾ ਤੁਸੀਂ ਆਪਣੇ ਪਵਿੱਤਰ ਹੱਥਾਂ ਨਾਲ ਕਰਨਾ। ਤੁਹਾਨੂੰ ਇਹ ਸਾਖੀ ਕਿਸ ਤਰ੍ਹਾਂ ਲੱਗੀ, ਵੀਡੀਓ ਨੂੰ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ।